ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ? 3 ਵੱਜ ਚੁੱਕੇ ਨੇ ਤੇ ਅੱਜ ਦਾ ਬਲੌਗ ਕਰਨ ਲੱਗੇ ਸਟਾਰਟ ਆਪਾਂ। ਅੱਜ ਦਾ ਬਲੌਗ ਤੁਹਾਨੂੰ ਦਿਖਾਵਾਂਗੇ ਆਪਾਂ Karvachauth ਦਾ vart ਤੇ ਸਪੈਸ਼ਲ ਬਣਾਵਾਂਗੇ ਆਪਾਂ ਅੱਜ। ਸਾਰੇ ਲੇਡੀਜ਼ ਸਜ ਧਜ ਕੇ ਤਿਆਰ ਨੇ ਤੇ ਕਹਾਣੀ ਸੁਣਨ ਵਾਸਤੇ ਤਿਆਰ ਨੇ। ਅਸੀਂ ਆਏ ਹੋਏ ਨੇ ਇੱਧਰ ਮੰਮੀ ਕੰਨੀ ਆਪਣੇ ਕੰਨੀ ਤੇ ਉੱਧਰ ਜਾ ਕੇ ਬਲੌਗ ਬਣਾਉਣਾ ਆਪਾਂ। ਤੇ ਬਸ ਇੱਧਰ ਆ ਰਹੀ ਆਂਟੀ ਕਹਾਣੀ ਸੁਣਨ ਵਾਲੇ, ਜੋ ਵੀ ਸੁਣਾਉਂਦੇ ਹੁੰਦੇ ਨਾ, ਤੁਹਾਨੂੰ ਦਿਖਾਉਣਾ ਜਾ ਕੇ ਉੱਧਰ। ਚੱਲਦੇ ਹਾਂ ਆਪਾਂ। ਚਲੋ ਜੀ, ਚੱਲਦੇ ਹਾਂ, ਸ਼ੁਰੂ ਕਰੋ। ਇਹਦੇ ਕੀ ਹੋ ਗਿਆ? ਤਾਂ ਜ਼ਿਆਦਾ ਬੈਠੇ ਨੇ।
ਤੇਰੀ ਸੱਸ ਹੈਗੀ ਆ, ਉਹਨੂੰ ਦੇਂਗੀ ਤੂੰ ਤਾਂ।
ਤੂੰ ਤਾਂ ਬੜਾ ਕਮਲਾ ਮਾਰਦੀ ਆ।
ਮੈਂ ਬੈਠਾ।
ਕਹਾਣੀ ਸੁਣਨ ਵੇਲੇ ਤੇ ਰੱਖਣਾ ਹੁੰਦਾ ਹੈ।
ਪਿੱਛੇ ਪਿੱਛੇ ਅਸਲ ਲੈ ਕੇ ਨਹੀਂ ਆਏ।
ਹਾਂ, ਇਹ ਕਰੂ ਲਿਆਂਦੇ ਫਿਰ ਤੂੰ ਕਰਨ ਕੀ ਇੰਨੇ।
ਮੈਂ ਲੈ ਕੇ ਆਉਣੀ ਆ ਭੈਣੇ, ਖੜ ਜਾ।
ਨਾ, ਇਹ ਹੁੰਦਾ ਹੁੰਦਾਗਾ।
ਮੇਰੀ ਸੀਟ ਤੇ।
ਆਹ ਦੇਖ। ਕਮਲੀਆਂ ਤਾਂ ਹੈਗੀਆਂ ਇਹ।
ਇਹ ਆ ਰਿਹਾ, ਲੈ ਕੇ।
ਨਾਲੇ ਕਹਿੰਦੀ ਆ ਸੱਸ ਨੂੰ ਮੈਂ ਲੈ ਕੇ ਆਵਾਂ।
ਆ ਬੈਠਣਗੀਆਂ ਨਾਲ।
ਬਈ ਮੇਰੇ ਆਉਂਦੇ ਨੂੰ ਕਹਾਣੀ ਸ਼ੁਰੂ ਨਹੀਂ ਹੋਣੀ ਚਾਹੀਦੀ ਮਾਂ। ਗਰਮੀ ਹੋ।
ਮਨਦੀਪ, ਪਰਾਂ ਪਰਾਂ ਨੂੰ ਪੁੱਤ, ਸਾਰੀਆਂ ਬਹਿ ਜਾਓ, ਖੁੱਲਾ ਕਰ ਲਓ ਥਾਂ।
ਇੱਧਰ ਆ ਜਾ ਪ੍ਰੀਤਾ।
ਨੀ ਕੁੜੀ, ਤੂੰ ਖੜੀ ਹੋ, ਚੱਲ ਭਾਈ।
ਤੁਸੀਂ ਖੜੇ ਹੋ ਜਾਓ ਪੁੱਤ, ਖੜੇ ਹੋ।
ਉੱਤੇ ਬਹਿ ਜਾ।
ਉਹ ਤਾਂ ਬਹਿ ਜਾ।
ਪਰੇ ਉੱਪਰ ਬਹਿ ਜਾ ਤੂੰ।
ਆ ਤੇਰਾ ਸਮਾਨ ਤਾਂ ਉਰੇ ਪਿਆ ਭਾਬੀ।
ਆ ਲੈ, ਕੋਈ ਨਹੀਂ, ਕੋਈ ਨਹੀਂ,
ਆ ਫੜਾਇਓ ਮੈਨੂੰ।
ਲੈ ਫੜਾ ਦੇ।
ਆ ਸੀ ਤੁਹਾਡਾ?
ਹਾਂ।
ਹੋਰ ਕਿਹੜੀ ਰਹਿ ਗਈ?
ਆ ਉਰੇ ਗੁਰਪ੍ਰੀਤ ਆ ਜੂਗੀ ਇੱਥੇ।
ਆ ਨੰਗੇ ਕਰ ਲਓ, ਆ ਕੱਪੜੇ ਲਾ ਲਓ।
ਆ ਉਹਨਾਂ ਨੂੰ ਫੜਾ ਦੋ ਉੱਧਰ।
ਮੰਮੀ ਦਾ ਫੋਨ ਇੰਦਾ ਚੱਕ ਕੇ ਕਹਿੰਦੇ ਕਹਾਣੀ ਸੁਣ ਜਾਂਦੇ ਆ।
ਅੱਗੇ ਕਰਤਾ।
ਹੁੰਦੀਆਂ ਨੇ।
ਹੈਲੋ।
ਪਿਛਲੀ ਵਾਰ ਮੈਂ ਭੁੱਲ ਗਈ ਸੀ। ਮੱਥਾ ਟੇਕਣ ਵੇਲੇ।
ਆ ਕਹਾਣੀ ਸੁਣੀ ਜਾਂਦੀ ਆ, 2 ਮਿੰਟ ਕਹਾਣੀ ਸੁਣ ਕੇ ਕਰਦੀ ਜੀ ਗੱਲ। ਹਾਂਜੀ। ਰੀਨਾ, ਸਿਰ ਤੇ ਲੈ ਲੈ। ਉਹ ਦੂਜੀ ਲੈ ਲੈ।
ਲਓ ਜੀ, ਆਹ ਦੇਖੋ ਕੇਲੇ, ਸੇਬ, ਸਾਰਾ ਕੁਝ ਖਾਣ ਨੂੰ ਪਿਆ ਹੈਗਾ ਤੇ ਕਹਾਣੀ ਸੁਣਾਉਣ ਵਾਲੀ ਆਂਟੀ ਸੁਣਾਉਣ ਨੂੰ ਜਾ ਰਹੀ ਹੈ। ਸਾਰੀ ਲੇਡੀਜ਼ ਤਿਆਰ ਨੇ। ਆਹ ਨੂਰ ਖੜਾ ਵੀਡੀਓ ਬਣਾਉਣ ਵਾਸਤੇ। ਲਓ ਜੀ, ਦੇਖੋ ਅੱਗੇ।
ਫਿਰ ਵਰਤ ਕਾਹਦਾ ਤੇਰਾ? ਤੇਰੀ ਤੇ।
ਸੀਨ ਜੇ ਲੈ ਦੇ ਬੜੇ ਬੜੇ।
ਖੜ ਜਾ ਬਈ, ਮੈਨੂੰ ਵੀ ਆਪਣੀ ਤਿਆਰੀ ਕਰ ਲਓ।
ਕਰ ਲਾ।
ਮੈਂ ਲੈ ਲੈ ਕਿਤੇ ਪਿੱਛੇ।
ਰੀਨਾ, ਨੇੜੇ ਨੇੜੇ ਹੋ ਜਾ।
ਫਸ ਗਈ।
ਇੱਕ ਸ਼ਾਹੂਕਾਰ ਹੁੰਦਾ ਭਈ, ਸੱਤ ਪੁੱਤ ਹੁੰਦੇ ਆ, ਇੱਕ ਵੀਰਨੀ ਬੇਟੀ ਹੁੰਦੀ ਆ। ਸੱਤੇ ਭਰਜਾਈਆਂ Karvachauth ਦਾ vart ਰੱਖਦੇ ਆ। ਉਹਦੀ ਨਣਦ ਹੁੰਦੀ ਕਿ ਮਾਂ ਮੈਂ ਵੀ ਰੱਖੂੰ। ਉਹ ਕਹਿੰਦੀ ਨਾ ਪੁੱਤ, ਭਾਬੀਆਂ ਰੱਖਦੇ ਹੁੰਦੀਆਂ, ਵੀ ਨਣਦਾਂ ਕਰਵਾ ਨਹੀਂ ਰੱਖਦੇ ਹੁੰਦੀਆਂ। ਉਹ ਜਿੱਦ ਕਰਕੇ ਉਹ ਵੀ ਰੱਖ ਲੈਂਦੀ ਆ। ਜੋ ਕਰਵਾ ਰੱਖ ਲੈਂਦੀ ਆ, ਤਾਂ ਚਾਹ ਪੀ ਸੁਣ ਕੇ ਕਹਾਣੀ ਪੰਡਤਣੀ ਤੋਂ, ਪੀ ਕੇ ਚਾਹ ਤੇ ਪਾਣੀ ਪੀ ਕੇ ਪੈ ਜਾਂਦੀ ਕੱਪੜਾ ਲੈ ਕੇ। ਭਾਈ ਆਉਂਦੇ ਬਾਹਰੋਂ, ਕਹਿੰਦੇ ਮਾਂ ਸਾਡੀ ਭੈਣ ਕਿਵੇਂ ਪਈ ਆ? ਇਹ ਪੁੱਤ ਨੇ Karvachauth ਦਾ vart ਰੱਖਿਆ ਵੀ ਚੰਦ ਚੜ੍ਹੇ ਤੇ ਰੋਟੀ ਖਾਣੀ ਆ। ਕਹਿੰਦਾ ਚੰਦਰਮਾ ਕੀ, ਚੰਦਰਮਾ ਅਸੀਂ ਹੁਣ ਚੜ੍ਹਾ ਦਿੰਦੇ ਆ। ਉਹ ਕਹਿੰਦਾ ਨਾ ਪੁੱਤ, ਰਾਤ ਨੂੰ ਚੰਦਰਮਾ ਚੜ੍ਹੂ, ਤੁਸੀਂ ਕਿਵੇਂ ਚੜ੍ਹਾ ਲਓਗੇ? ਉਹ ਰੋਈ ਬੇਲ ਦੇ ਵਿੱਚ ਲਾਲ ਕੱਪੜਾ ਸਰ ਦੇ ਮੂੰਹ ਅੱਗ ਲਾ ਦਿੰਦੇ ਆ, ਲਾਲ ਕੱਪੜਾ ਤਾਣ ਦਿੰਦੇ ਆ, ਛਾਨਣੀ ਦੇ ਦਿੰਦੇ ਆ। ਕਹਿੰਦੇ ਭੈਣੇ ਤੇਰਾ ਚੰਦਰਮਾ ਚੜ੍ਹ ਗਿਆ, ਅਰਘ ਦੇ ਲਾ। ਜਦੋਂ ਅਰਘ ਦੇ ਕੇ ਹਟਦੀ ਆ, ਮਾਂ ਥਾਲ ਪਲੋਸ ਕੇ ਲਿਆਉਂਦੀ ਆ। ਪਹਿਲੀ ਬੁਰਕੀ ਪਾਉਂਦੀ ਮੱਖੀ ਹੁੰਦੀ ਆ, ਦੂਜੀ ਬੁਰਕੀ ਪਾਉਂਦੀ ਆ ਵਾਲ ਹੁੰਦਾ, ਤੀਜੀ ਬੁਰਕੀ ਪਾਉਂਦੀ ਆ ਤੇ ਰਾਜੀ ਤੇ ਕਾਲਾ ਹੋ ਜਾਂਦਾ। ਤੇ ਪਿਤਾ ਜੀ, ਮੇਰੀ ਇੱਕੋ ਬੇਨਤੀ ਹੈ ਵੀ ਮੇਰਾ ਇੱਥੇ ਰੋਈ ਵਾਹਣ ਦੇ ਵਿੱਚ ਹੀ ਮੇਰਾ ਥਾਂ ਜਗ੍ਹਾ ਬਣਾ ਕੇ ਦੇ ਦਿਓ, ਮੈਂ ਇੱਥੇ ਹੀ ਬੈਠ ਕੇ ਸੇਵਾ ਕਰੂੰਗੀ। ਉਹ ਸੱਜੇ ਗੋਡੇ ਤੇ ਸਿਰ ਧਰ ਕੇ ਸਾਲ ਭਰ ਸੇਵਾ ਕਰਦੀ ਆ ਜੀ। ਸਾਲ ਤੋਂ ਫੇਰ ਤਿਉਹਾਰ ਆਉਂਦਾ, ਕੋਈ ਛੋਟੀ ਜਿਹੀ ਕੰਜ ਲੈ ਕੇ ਉਹਨਾਂ ਘਰ ਜਾਂਦੀ ਕੁੜੀ। ਕਹਿੰਦੀ ਅੱਜ ਕੀ ਤਿਉਹਾਰ ਦੀ ਬੀਬੀ ਨਣਦ ਨੇ, ਕਹਿੰਦੀ ਮਾਂ ਮੈਂ ਵੀ ਰੱਖਣਾ। ਕਿ ਨਾ ਪੁੱਤ, ਤੂੰ ਪਹਿਲਾਂ ਰੱਖਿਆ ਸੀ, ਤੂੰ ਰੱਖ, ਫੇਰ ਰੱਖ ਲੈਂਦੀ ਹੈ। ਫਿਰ ਕਹਿੰਦੀ ਮਾਂ ਮੈਨੂੰ ਕਰਵੇ ਲਿਆ ਦੇ, ਕਹਿੰਦੀ ਲਿਆਂਦੀ ਤੇ ਮੈਂ ਤਾਂ ਕਰਵੇ ਲਿਆਂਦੀ ਆ। ਪੰਡਤ ਦੀ ਕਹਾਣੀ ਸੁਣਾ ਦਿੰਦੀ ਆ, ਹਲਵਾਈਆਂ ਦੇ ਮਠਿਆਈ ਲੈਂਦੀ ਆ, ਫਲਾਂ ਦੇ ਫਲ ਲੈਂਦੇ ਆ, ਦਰਜੀਆਂ ਦੇ ਕੱਪੜੇ ਫੜ ਲੈਂਦੀ ਆ। ਫਿਰ ਸੱਤ ਅੱਛਰਵਾਈਆਂ ਆਉਂਦੀਆਂ, ਬੂ ਮਾਨਸੋ ਬੂ ਮਾਨਸੋ ਕਰਦੀਆਂ। ਉਹ ਕਹਿੰਦੇ ਸਾਡੇ ਛੀਆਂ ਕੋਲ ਤਾਂ ਕੁਛ ਨਹੀਂ, ਸਾਡੀ ਸੱਤਵੀਂ ਭੈਣ ਆਊਗੀ, ਉਹਦੇ ਕੋਲ ਹੀ ਸਾਰਾ ਕੁਛ। ਫਿਰ ਸੂਏ ਸੂਏ ਕਰਜ਼ਾ ਦੇ, ਲਾਲ ਪੈਰੀ ਕਰਜ਼ਾ ਦੇ, ਅੰਨ ਚੜ੍ਹੇ ਰੋਟੀ ਖਾਣੀ ਕਰਜ਼ਾ ਦੇ। ਤੇ ਜਾਣ ਬੇਭਾਗਣੇ ਤੇ ਜਿਹੜਾ ਸੁਹਾਗ ਖਾ ਲਿਆ ਵੀ ਮੈਥੋਂ ਵੀ ਭਾਲਦੀ।
ਕਹਿੰਦੀ ਨਾ ਮਾਂ, ਵੀ ਮੈਂ ਤਾਂ ਨਿਆਣੀ ਮੱਤ ਸੀ, ਵੀ ਭੁੱਲ ਹੋ ਗਈ, ਵੀ ਮੈਨੂੰ ਮਾਫ ਕਰ ਦੇ। ਚਲੋ ਮਾਫ ਕਰਕੇ ਉਹਦਾ ਸੁਹਾਗ ਵਾਪਸ ਕਰ ਦਿੰਦੀ ਆ। ਉਹਦਾ ਜਦੋਂ ਹੱਥ ਨੇ ਅਰਘ ਦੇਣ ਚੜ੍ਹਦੀ ਆ, ਸੱਜੀ ਚੀਜ਼ ਦਿੰਦੀ ਆ ਚੀਰਾ, ਤੇ ਰਾਜੇ ਦਾ ਪੁੱਤ ਰਾਮ ਰਾਮ ਕਰਦਾ ਉੱਠ ਖੜਦਾ। ਜੇ ਵੀ ਸੰਗਤ ਉੱਤੇ ਬੜੀ ਰੱਖਦੇ ਬੜੀ। ਸੁਣੋ ਕਹਾਣੀ, ਪੀਓ ਪਾਣੀ। ਨਾਲ ਦਾਣੇ ਦੇ ਵਿੱਚ ਧਰ ਦੋ।
ਉਹਦੇ ਵਿੱਚ ਧਰ ਦੋ, ਤਾਪੀ ਦੇ ਸਾਰੇ ਪਰਾਤ ਧਰ ਦੋ। ਦੇ ਦੇ ਸਾਰਿਆਂ ਨੂੰ ਦੇਣਗੇ, ਧਰ ਦੋ।
ਆਪਣੇ ਅਰੂ ਦੇ ਕੁੱਜੇ ਪਿੱਛੇ ਧਰਤੇ। ਅਰੂ ਦੇ ਕੁੱਜੇ ਪਿੱਛੇ ਧਰਤੇ।
ਆ ਲੈ ਰੇ।
ਅਰੂ ਤੂੰ ਮੂਹਰੇ ਕੰਦੇ ਕੁੱਜੇ।
ਆ ਮੁੰਡਾ ਨਾ ਡਿੱਗ ਪਏ। ਅਰੂ ਉਹਦੇ ਕੋਲ ਜਾਈਂ, ਡਿੱਗ ਨਾ ਪਵੇ, ਜਾਈਂ ਪੁੱਤ ਮਾੜਾ ਜਿਹਾ।
ਆਏ ਕੋਲ ਉੱਥੇ ਜਾ।
ਫੁਲਕਾਰੀ ਨਾਲ ਬੰਨ੍ਹਦੇ ਹੁੰਦੇ ਨੇ ਕਿ ਚੁੰਨੀ ਨਾਲ?
ਜਿਹੜੀ ਸੂਟ ਦੀ ਫੁਲਕਾ ਸੂਟ ਨਾਲ ਦੀ
ਸਾਈਡ ਤੇ
ਉਹਦੇ ਨਾਲ ਬੰਨ੍ਹ।
ਹਾਂਜੀ। ਸਾਰਾ ਦਿਨ।
ਆ ਲਓ।
ਆ ਕੀ, ਆ ਜਾਓ।
ਫੁਲਕਾਰੀ ਤਾਂ ਹੁਣ ਲਾ
ਠੀਕ ਹੈ।
ਫੇਰ ਕੌਣ ਆ?
ਆ ਪੱਪੀ ਕੇ ਨੇ। ਆਉਂਦੇ ਆ, ਆਉਂਦੇ ਆ, ਸਾਡੇ ਆਉਂਦੇ ਆ।
ਆ ਲੈ ਰੇ।
ਠੀਕ ਹੈ ਜੀ।
ਚਲੋ ਹੁਣ ਡੱਕ ਲਓ ਪਾਣੀ ਨਾਲ ਕੇਲਿਆਂ ਕੂਲਿਆਂ ਨਾਲ, ਫਿਰ ਆਥਣੇ ਅਰਘ ਲੇਟ।
ਮੇਰਾ ਮੈਨੂੰ ਕੋਈ ਝੋਲਾ ਦੇ ਦਿਓ, ਸਮਾਨ ਪਾ ਲੂੰਗੀ।
ਕੇਲਿਆਂ ਤੇ ਵਾਢਾ ਧਰ ਲਓ ਜਾ ਕੇ ਆਪਦਾ।
ਸਾਰੀਆਂ ਤੇ ਪਿਆਸ ਲੱਗੀ ਹੈ।
ਸਾਰੇ।
ਪਾਣੀ ਦੇ ਤੌੜੇ ਭਰ ਭਰ ਕੇ ਪੀ ਜਾਓ।
ਬਸ ਚਾਹ ਦਾ ਹੁੰਦਾ ਆਂਟੀ। ਆਟਾ ਕਿੱਥੇ ਆ?
ਜਿਹੜੇ ਦਾਣੇ ਦੇ ਦੂੰਗੀ ਆਂਟੀ, ਚੁੰਨੀ ਪੱਲੇ ਬੰਨ੍ਹ ਲਈ।
ਆ ਪਤਾਸਾ ਕਿਹਦੇ ਕੋਲ ਹੈ? ਦੇ ਦੋ ਮੇਰੀ ਪੋਤੀ।
ਸੂਈ ਤਾਂ ਨਹੀਂ ਸੀਗੀ ਸੂਈ ਭਾਬੀ ਦੀ।
ਇਹਦੇ ਵਿੱਚ, ਇਹਦੇ ਵਿੱਚ ਪਾ।
ਲਓ ਜੀ, ਇਹਨਾਂ ਦੀ ਕਹਾਣੀ ਹੋ ਗਈ ਹੁਣ ਸਮਾਪਤ ਤੇ ਕੇਲੇ ਫਰੂਟ ਤਿਆਰ ਨੇ ਖਾਣ ਵਾਸਤੇ। ਆਪਾਂ ਬਣਾ ਲਈ ਵੀਡੀਓ ਬਲੌਗ, ਦੇਖੀ ਜਾਏ, ਬਣੇ ਰਹੇ, ਅੱਗੇ ਵੀ ਦਿਖਾਵਾਂਗੇ ਤੁਹਾਨੂੰ ਹੋਰ ਬਲੌਗ। ਤੇ ਵੀਡੀਓ ਸੋਹਣੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ subscribe ਕਰਿਓ। ਬਣੇ ਰਹੋ ਜੀ ਵੀਡੀਓ ਨਾਲ।
ਆਟਾ ਵੀ ਲੈ ਕੇ ਆਇਆ ਸੀ,
ਆਟਾ ਇਹ 'ਚ ਪਾ ਲਓ।
ਚੀਨੀ ਪਵਾ ਲਓ।
ਚੀਨੀ ਤਾਂ ਹੈ ਨਹੀਂ ਮੇਰੇ ਕੋਲ।
ਆਟਾ ਪਾ ਦਿਆ।
ਆਟਾ ਇਹ 'ਚ ਪਾ ਲਓ।
ਬਹਿ ਜਾ ਭਾਈ, ਚਾਹ ਪੀ
ਆ ਖੋਲ ਕੇ।
ਇੱਕ ਮਿੰਟ, ਤੁਸੀਂ ਪਾਈ ਦੋ, ਲਓ।
ਆ ਲਓ ਜੀ।
ਕੁੱਜੇ ਘਰੇ ਲੈ ਕੇ ਜਾਂਦੇ ਹੁੰਦੇ ਨੇ, ਕੋਠੇ ਤੇ ਧਰਾਉਂਦੇ ਨੇ।
ਆਟਾ ਹੋ ਗਿਆ, ਹੋਰ ਪਾ।
ਦੇਣੇ ਹੁੰਦੇ ਨੇ, ਦੇਣੇ ਹੁੰਦੇ ਆ।
ਹਾਂ, ਫੜਾਓ, ਫੜਾਓ, ਫੜਾਓ।
ਲੈ ਕਣਕ ਦੇ। ਦੀਦੀ, ਆ ਤੁਹਾਡਾ।
ਹਾਂ, ਪਾਈ ਫਰੂਟ ਐ ਪਾ।
ਲਿਆਓ ਦੀਦੀ, ਇੱਥੇ ਰੱਖ ਲਓ।
ਆ ਦੀਦੀ ਆ ਫੜਿਆ।
ਆ ਲਓ ਕਣਕ।
ਆ ਦੀ ਬਾਬੀ ਬਣਾ ਲੈ।
ਖਾਣ ਨੂੰ ਬਾਬਾ ਲੈ, ਇੱਕ ਮਿੰਟ ਖੜ ਜਾ।
ਆ ਚੀਨੀ
ਲੈ, ਬਸ ਬਸ ਬਸ।
ਚੀਨੀ ਆ ਨਾ, ਚੀਨੀ।
ਨਾ, ਇਹ ਚੀਨੀ ਨਹੀਂ ਪੁੱਤ।
ਮੈਂ ਪਾ
ਚਾਰਜ ਲਾਉਣੀ ਆ।
ਖਾਣ ਨੂੰ ਲਿਫਾਫਾ ਲੈ ਦੀ ਤੂੰ।
ਆ ਤਾਂ ਉਹੀ ਲਿਆਉਂਦਾ ਨੇ ਨਾਲ, ਉਹਨੇ ਵਾਪਸ ਲੈਣਾ।
ਕੁਝ ਇਹ ਕੋਠੇ ਤੇ ਧਰਾਂਗੇ, ਹੱਥ ਨੇ ਘਰੇ ਲੈ ਜਾ।
ਇਹਨੇ vart ਰੱਖਿਆ।
ਔਰ ਉਹਨਾਂ ਛੇ ਸੱਤ ਰੋਟੀਆਂ।
ਇਹਦਾ ਕਿੰਨੇ ਖੋਲਤਾ vart?
ਇਹਨੂੰ ਕੀ ਹੋ ਗਿਆ? ਕਿਹਨੇ ਮਾਰਿਆ ਤੇ ਇਹਨੇ ਕੀ, ਇਹਨੂੰ ਕਾਹਤੋਂ ਰਵਾਇਆ ਗਾ?
ਪਲੇਟ ਵੱਜੀ ਨੇ ਕੋ ਮਾੜੀ।
ਫੇਰ ਕੀ ਹੁੰਦਾ ਹੈਗਾ? ਕੋਈ ਨਾ, ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ?
ਇਹਨਾਂ ਆਂਟੀ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲ ਲੈ ਪੁੱਤ ਸਾਰਿਆਂ ਨਾਲ।
ਨਮਸਤੇ ਸ਼ਿੰਦਰ ਆਂਟੀ।
ਨਮਸਤੇ ਪੁੱਤ, ਨਮਸਤੇ।
ਨਮਸਤੇ ਭਾਬੀ ਜੀ।
ਮੈਂ ਕਿਹਾ ਮੈਂ ਲਈ ਮੈਂ ਕਹਾਂ ਟਾਈਮ ਨਹੀਂ ਲੈਣਾ।
ਆ ਝੋਲਾ ਵੀ ਜਦੋਂ
subscribe ਕਰੋ, ਫੋਲੋ, ਬੈਲ ਆਈਕਨ ਪ੍ਰੈਸ ਕਰੋ।
ਦੀਦੀ।
ਆਪਾਂ ਵੀ ਮਿਲਦੇ ਹਾਂ। ਲੈ ਨਹੀਂ ਨਹੀਂ ਨਹੀਂ, ਉਹ ਵੀ ਰਹਿ ਗਈ।
ਪੂਰੇ ਗੱਲ ਸੁਣੋ। ਆ
ਉਹਨੇ ਕੀ ਜਾਣ ਕੇ ਮਾਰੀ?
ਆਪਾਂ ਨੱਚਾਂਗੇ।
ਇਹ ਤਾਂ ਪਤਾਸਾ ਪਿਆ ਨਾ, ਕੋਈ ਪਤਾਸਾ ਦੇ ਦੇ, ਇੱਥੇ ਪਤਾਸੇ ਪਏ ਨੇ।
ਅੱਜ ਤੂੰ ਵੀ ਆਸ਼ੀਰਵਾਦ ਦੇ ਮੈਨੂੰ ਬਈ।
ਪਤਾਸੇ ਦੇ ਦੇ, ਇੱਥੇ ਕਿਤੇ ਪਏ ਨੇ।
ਮੁੜਦੇ ਨੂੰ ਤੈਨੂੰ ਸੈੱਟ ਕਰਦੀ ਮੈਂ ਬਾਹਰ ਜਾ ਉਹਨਾਂ ਦੇ ਘਰੇ। ਉੱਧਰ ਕਰ ਇੱਧਰ।
ਦੇ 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 ਚੱਕ ਕੇ।
ਮੰਮੀ, ਇਹਨੂੰ ਬੈਠਾ ਨਹੀਂ।
ਮੈਂ ਤੇਰੇ ਮੇਰੀ ਹੱਥ ਨਾਲ ਲੱਗੀ ਪਈ।
ਰੰਗ ਰੰਗਦੀ ਆ, ਲਾਉਣੇ ਨਹੀਂ। ਭਾਈ ਚਾਹ ਪੀ ਜੇ ਸਾਰੀਆਂ।
ਇਹ ਪਾ ਕੇ ਰਾਤ ਨੂੰ ਪੱਪੀ ਕੇ ਜਾ ਕੇ।
ਮੈਂ ਤੁਹਾਡੇ ਨਾਲ ਕਰਦੀ ਸੈੱਟ।
ਹਾਂ, ਫਿਰ ਮੈਂ ਬਲਵੀਰ ਕੇ ਜਾਣਾ।
ਅੱਛਾ, ਪੱਪੀ ਕੇ ਜਾ ਕੇ ਫੇਰ ਉੱਧਰ ਜਾਏਂਗੇ?
ਬਲਵੀਰ ਕੇ ਜਾਊਂਗਾ। ਫਿਰ ਮੈਂ ਆ ਜਾਂਦੀ, ਕੋਈ ਨੀ।
ਇਧਰੋਂ ਹੀ ਨਾ।
ਲੈ ਲੈ, ਰੋ ਨਾ, ਲੈ ਲੈ। ਲੈ, ਮੈਂ ਦੇ ਦੂੰ।
ਇਹ ਮੇਰੀ ਫੋਟੋ।
ਹੋਰ ਕੀ ਲੈਣਾ?
ਮੇਰੀ ਫੋਟੋ ਵਿੱਚ ਆ ਕਰਵਾ ਜਾਂ ਸੱਚ ਮਾਰੂ।
ਕੱਪੜੇ ਕੱਪੜੇ ਵਿੱਚ ਕੱਢ ਦੇ, ਕੱਢ ਦੇ ਨਾਲ, ਕੱਢ ਦੇ ਇਹਨਾਂ ਦੇ ਆਹ ਥੱਲੇ ਧਰ ਕੇ ਤੁਸੀਂ ਕੱਢ ਦਿਓ।
ਆਇਓ, ਮੇਰੀ ਕੱਲੀ ਦੀ
ਪਿੱਛੇ ਆ ਨਾ, ਅੰਦਰ ਰੱਖ ਕੇ ਅੰਦਰ ਵੀਡੀਓ ਬਣਾਉਂਦੀ ਆ ਜਾ, ਪਿੱਛੇ ਆ ਜਾ। ਇਹ ਆ ਜਾ, ਪਿੱਛੇ ਆ ਨਹੀਂ ਆਂਦਾ।
ਤੁਸੀਂ ਇੱਥੇ ਕੰਧੋਂ ਵਿੱਚ ਹੀ ਵਾਲੇ ਕੋਲ।
ਲੈ, ਇੰਨੀ ਕਿੰਨੀ ਕੁ ਤਕੜੀ ਆ ਤੂੰ, ਵਿੱਚ ਨਹੀਂ ਆਉਂਦੀ। ਉਹ ਮੈਨੂੰ ਤਾਂ ਵਿੱਚ ਲਿਆ।
ਚਾਹ ਪੀ ਕੇ ਵਗ ਜਾ ਭਾਈ।
ਨੂਰ ਵੇਲੇ ਹੀ ਆ ਗਿਆ ਮਾਸੀ ਨੂਰ ਆਏ ਵਾਲੀ।
ਚੱਲ।
ਕੱਟ ਜਾ। ਇੱਧਰ ਦੀ ਉੱਚ। ਖਿੱਚ ਦੀ ਫੋਟੋ ਲਹੂ ਪੀਣਾ।
Hello guys.
Hello.
Hello guys.
Hello guys.
क्या कर रहे हो?
ਐਕਸਪੈਰੀਮੈਂਟ ਕਰ ਰਹਾ।
ਕਾਹਦਾ ਐਕਸਪੈਰੀਮੈਂਟ ਕਰਦਾ ਤੂੰ?
ਪਟਾਕਾ ਬਣਾ ਰਹੀ ਦਾ।
ਲੈ, ਤੂੰ ਬਣਾਏਗਾ ਪਟਾਕਾ? ਲਓ ਮਿੱਤਰੋ, ਨੂਰ ਦਾ ਫੋਟੋ।
ਦੇਖਾ ਪਹਿਲਾਂ ਉਰੇ ਦਿਖਾ।
ਦੋ ਤਿੰਨ ਖਿਚਾ ਲਾ।
ਦੋ ਤਿੰਨ ਖਿੱਚ ਨੂਰ।
ਲਓ ਦੋਸਤੋ, ਗਾਣਾ ਵਜਾਣਾ ਹੋ ਗਿਆ ਤੇ ਹੁਣ ਆਪਾਂ ਚੱਲਦੇ ਹਾਂ ਘਰੇ ਉੱਧਰਲੇ। ਨੂਰ ਨੇ ਕੰਮ ਵੀ ਕਰਨਾ ਸਕੂਲ ਦਾ, ਕੱਲ੍ਹ ਛੁੱਟੀ ਨਹੀਂ ਹੈਗੀ। Thank you.
ਹਾਂਜੀ ਦੋਸਤੋ, ਤੇ ਆਪਾਂ ਜਾ ਆਏ ਉਧਰ, ਆ ਗਏ ਘਰੇ ਆਪਾਂ ਹੁਣ ਨਾ। ਰੋਟੀ ਪਾਣੀ ਖਾ ਲਿਆ ਪਨੀਰ ਦੀ ਸਬਜ਼ੀ ਨਾਲ, ਤੇ ਨੂਰ ਨੇ ਵੀ ਖਾ ਲਈ ਰੋਟੀ, ਆਪਾਂ ਵੀ ਖਾ ਆਏ। ਹੁਣ ਇਹ ਕਹਿੰਦਾ ਕੰਮ ਕਰਨਾ ਮੈਂ ਸਕੂਲ ਦਾ, ਤਾਂ ਕਰਕੇ ਅਸੀਂ ਆ ਗਏ। ਤੇ ਇਹਦਾ ਕੰਮ ਪਿਆ ਸੀਗਾ ਅੱਜ ਬਹੁਤ ਪੈਂਡਿੰਗ ਪਿਆ ਹੈਗਾ। ਬਾਕੀ ਬਲੌਗ ਕਿਵੇਂ ਲੱਗਿਆ ਸਾਨੂੰ ਦੱਸਿਓ ਹਨਾ ਕਮੈਂਟ ਕਰਕੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਜੋ ਵੀ ਨਵੇਂ ਭਰਾ ਆਪਣੇ ਨਾਲ ਜੁੜਦੇ ਨੇ, ਚੈਨਲ ਨੂੰ subscribe ਕਰ ਦਿਆ ਕਰੋ, ਸਪੋਰਟ ਕਰਿਆ ਕਰੋ ਵੀਰੇ। ਸ਼ੁਕਰੀਆ ਜੀ, ਧੰਨਵਾਦ। ਬਲੌਗ ਨੂੰ ਕਰਦੇ ਹਾਂ ਆਪਾਂ ਐਂਡ। Thank you.